ਯਾਰ, ਮੁਰਗਾ ਕਿਸੇ ਦਿਨ ਦੇ ਦੇ, ਹਲਾਲ ਕਰੀਏ ਇਹਨੂੰ। ਹਲਾਲ ਕਰੀਏ ਇਹਨੂੰ।
ਤੜਾਂ ਜਾ ਉਧਰ।
ਹੈਂ?
ਉਧਰ ਤੜਾਂ।
ਆਵਦੇ ਲਈ ਰੱਖ ਤੂੰ।
ਉਧਰ ਤੜਨਾ।
ਉਧਰ ਤੜਨਾ।
ਹੈਲਾ।
ਲੈ ਟੀਟੂ, ਇਹਦੇ ਕੋਲ ਲੈ ਲੈਣਾ ਮੁਰਗਾ ਅਸੀਂ। ਲੈ ਲਿਆ ਈ। ਚੱਲ ਇਹਨੂੰ ਕਰੀਏ ਸੁਬਹ, ਹੈਂ? ਸੁਬਹ ਕਰੀਏ, ਕੜਾਹੀ ਬਣਾਈਏ, ਹੈਂ? ਕੜਾਹੀ ਬਣਾਈਏ, ਹੈਂ? ਉਸਤਾਦ ਵੀ ਆਉਣਾ, ਉਸਤਾਦ ਨੂੰ ਕੀ ਇੱਥੇ। ਤੂੰ ਸੁਣਾ, ਕੋਈ ਗਾਣਾ ਗੂਣਾ ਸੁਣਾ ਅੱਜ। ਹੈਂ? ਗਾਣਾ ਸੁਣਾ ਯਾਰ, ਨਾ ਕੋਈ ਨਾਤ ਸੁਣਾ ਸਾਨੂੰ।
ਨਾਤ ਨਹੀਂ ਆਉਂਦੀ ਮੈਨੂੰ।
ਕਿਉਂ? ਮਰਜ਼ੀ ਹੈ ਤੇਰੀ ਯਾਰ, ਨਾ ਸੁਣਾ। ਮੈਂ ਤਾਂ ਦੁੱਧ ਚੋ ਕੇ ਬੈਠਾ, ਤੂੰ ਕੀ ਕਰਕੇ ਬੈਠਾ?
ਮੈਂ ਵਿਹਲਾ।
ਮੈਂ ਵਿਹਲਾ। ਇਹ ਕੰਮ ਛੱਡੀਂ ਨਾ ਵਿਹਲੇ ਵਾਲਾ, ਹੈਂ? ਠੀਕ ਹੈ ਨਾ, ਇਹ ਕੰਮ ਛੱਡੀਂ ਨਾ।
ਉਹ ਨਾ ਜਾ ਕਣਕ ਵਢਾ।
ਹਾਂ।
ਵਿਹਲਾ।
ਅਸਲਾਮ ਅਲੈਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਆਪਾਂ ਕਰਦੇ ਆਂ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੋਊਗੀ, ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਟਾਈਮ ਜਿਹੜਾ ਹੋ ਗਿਆ 12:30 ਦਾ। ਵਲੌਗ ਕੀਤਾ ਥੋੜ੍ਹਾ ਲੇਟ ਸ਼ੁਰੂ ਤੇ ਕਿਉਂਕਿ ਇੱਕ ਦੋ ਕੰਮ ਸੀ ਜ਼ਰੂਰੀ, ਉੱਧਰ ਜਾਣਾ ਸੀ। ਠੀਕ ਹੈ, ਬਕਾਇਦਾ ਆਪਾਂ ਕਰਦੇ ਆਂ ਵਲੌਗ ਸਟਾਰਟ ਤੇ ਜੋ ਵੀ ਅੱਗੇ ਆਪਣੀ ਰੂਟੀਨ ਚੱਲੂਗੀ, ਉਹ ਤੁਹਾਡੇ ਨਾਲ ਸਾਂਝੀ ਕਰਨੀ ਆ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਪਹੁੰਚੇ ਆਪਣੇ ਮਕਾਨਾਂ ਤੇ, ਤੁਸੀਂ ਵੇਖ ਸਕਦੇ ਪਹੁੰਚ ਆਏ ਆਂ। ਕੰਮ ਕਾਰ ਹੋਣ ਡਿਆ, ਸਫਾਈਆਂ ਸਫੂਈਆਂ ਕਰਾਉਣੇ ਆਂ। ਉਦੋਂ ਤੁਹਾਨੂੰ ਵੀਡੀਓ 'ਚ ਵਿਖਾ ਗਿਆ ਹਾਂ ਕਿ ਕੰਮ ਕੁਮ ਹੋਣ ਡਿਆ ਸੀ। ਤਕਰੀਬਨ ਹੁਣ ਕੰਮ ਮੁਕੰਮਲ ਹੋ ਕੇ ਬਕਾਇਆ ਸਫਾਈਆਂ ਸਫੂਈਆਂ ਰਹਿ ਗਈਆਂ ਨੇ ਤੇ ਉਹ ਕਰਨੇ ਆ। ਸਫਾਈਆਂ ਸਫੂਈਆਂ ਜਿਹੜਾ ਹੋ ਗਈਆਂ ਬਸ, ਮਿਸਤਰੀ ਵੀ ਛੁੱਟੀਆਂ ਤੇ ਚੱਲਾ। ਇੱਧਰ ਗੁਲੂਕਾਰ ਲੱਗਾ। ਕਿਉਂ ਗੁਲੂਕਾਰ, ਸੁਣਾ ਦੇ ਯਾਰ ਅੱਜ ਕੋਈ ਸ਼ੈ, ਅੱਜ ਕੋਈ ਸ਼ੈ ਸੁਣਾ।
ਹੈਂ?
ਅੱਜ ਕੋਈ ਹੈ ਤੇਰੀ ਖੈਰ ਅੱਜ ਤਾਂ। ਉਸਤਾਦ ਵੀ ਆਉਣਾ, ਉਸਤਾਦ ਨੂੰ ਕੀ ਇੱਥੇ। ਤੂੰ ਸੁਣਾ, ਕੋਈ ਗਾਣਾ ਗੂਣਾ ਸੁਣਾ ਅੱਜ। ਹੈਂ? ਗਾਣਾ ਸੁਣਾ ਯਾਰ, ਨਾ ਕੋਈ ਨਾਤ ਸੁਣਾ ਸਾਨੂੰ।
ਨਾਤ ਨਹੀਂ ਆਉਂਦੀ ਮੈਨੂੰ।
ਕਿਉਂ? ਮਰਜ਼ੀ ਹੈ ਤੇਰੀ ਯਾਰ, ਨਾ ਸੁਣਾ ਸਾਨੂੰ। ਬਕਾਇਆ ਕੰਮ ਵਿਖਾ ਦਈਏ ਤੁਹਾਨੂੰ ਭਾਈ। ਆਹ ਕੰਮ ਜਰਾ ਟਾਇਲ ਲਾਈ ਬਾਹਰ। ਮੈਂ ਕਿਹਾ ਅੱਜ ਉਹ ਆਪਣੀ ਖਾਸ ਰੂਟੀਨ ਹੈ ਨਹੀਂ ਸੀ ਕਿ ਚਲੋ ਤੁਹਾਨੂੰ ਜਿਹੜਾ ਨਾ ਅੱਜ ਦੀ ਜਿਹੜਾ ਨਾ ਮਕਾਨਾਂ ਦੀ ਵਿਖਾ ਦਈਏ ਕਿਹੜਾ ਕਿਹੜਾ ਕੰਮ ਹੋਣ ਡਿਆ। ਬਕਾਇਆ ਸਾਈਡਾਂ ਤੇ ਬਾਰਡਰ ਬੂਡਰ ਤੇ ਲੱਗਣਾ ਇਹਦਾ। ਵਾਸ਼ਰੂਮ ਤੁਹਾਨੂੰ ਦਿਖਾਉਣਾ।
ਅੱਗੇ ਇੰਨਾ ਖਾਸ ਕੰਮ ਹੋਇਆ ਨਹੀਂ ਆ, ਕਿਉਂਕਿ ਅੱਜ ਮਿਸਤਰੀਆਂ ਦਾ ਆਖਰੀ ਦਿਨ ਹੈਗਾ ਤੇ ਅੱਜ ਇਹਨਾਂ ਸਫਾਈ ਸਫੂਈ ਕਰਕੇ ਇਹਨਾਂ ਚੱਲ ਜਾਣਾ। ਭਾਈ ਮੱਝਾਂ ਛੱਡ ਲਈਆਂ ਨੇ ਹੁਣ, ਦੁਪਹਿਰ ਹੋ ਗਈ ਹੁਣ, ਤਕਰੀਬਨ 1:45 ਦਾ ਟਾਈਮ ਹੋ ਗਿਆ। ਇਹਨਾਂ ਨੂੰ ਛੱਡ ਲਿਆ, ਇਹਨਾਂ ਪਾਣੀ ਉਹਨੂੰ ਚਲੇ ਭਰਾ ਹੁਣੀ ਪੱਠੇ ਪਾਉਂਦੇ ਨੇ। ਆ ਜਾਓ, ਆ ਜਾਓ, ਆ ਜਾਓ, ਸ਼ਾਬਾਸ਼, ਸ਼ਾਬਾਸ਼। ਚਲੋ ਅਗਾਂਹ ਪਾਣੀ ਵੱਲੇ। ਉਹ ਜੀ ਅਗਾਂਹ ਨਿਕਲ ਗਈਆਂ ਸੀ, ਬੜੀ ਮੁਸ਼ਕਿਲ ਇਹਨਾਂ ਨੂੰ ਡੱਕਿਆ। ਹਾਂ, ਹਾਂ। ਅੜੇ। ਤੂੰ ਇੱਥੇ ਕੋਲ ਖਲੋ ਮੱਝਾਂ ਦੇ, ਠੀਕ ਐ। ਮੈਂ ਓਨੇ ਚਿਰ ਨਾਲ ਗਾਵਾਂ ਛੱਡ ਕੇ ਆਉਣਾ, ਠੀਕ ਐ। ਇਸ ਉੱਤੇ ਖਲੋਣਾ, ਹਿੱਲਣ ਨਹੀਂ ਦੇਣੀਆਂ, ਠੀਕ ਐ ਨਾ? ਟੀਟੂ, ਤੂੰ ਵੀ ਨਹੀਂ ਹਿੱਲਣ ਦੇਣੀਆਂ ਮੱਝਾਂ, ਠੀਕ ਐ? ਤੇ ਤੇਰੀ ਡਿਊਟੀ ਲੱਗ ਗਈ ਪੱਕੀ, ਠੀਕ ਐ ਨਾ? ਇੱਥੇ ਖਲੋਣਾ ਈ। ਚਲੋ ਜੀ, ਆਪਾਂ ਛੱਡ ਲੈਨੇ ਗਾਵਾਂ, ਇਹ ਉੱਤੇ ਖਲੋਂਦੇ ਨੇ ਤੇ ਭਰਾ ਹੁਣੀ ਪਾਉਂਦੇ ਪੱਠੇ ਤੇ ਬੰਨ੍ਹ ਕੇ ਡੰਗਰ ਤੇ ਮੁੜ ਕੇ ਮਿਲਦੇ ਆਂ ਆਪਾਂ ਚਵਾਈ ਤੇ। ਲਓ ਜੀ, ਟਾਈਮ ਹੋ ਗਿਆ ਸਾਡਾ ਚਵਾਈ ਦਾ ਤੇ ਡੰਗਰ ਲੱਗੇ ਆਂ ਹਟਾਉਣ। ਹਟਾ ਕੇ ਡੰਗਰ ਤੇ ਲਾਉਨੇ ਆਂ ਆਪਾਂ ਚਵਾਈ। ਗਰਮੀ ਵੀ ਬੜੀ ਐ ਤੇ ਦੁੱਧ ਵੀ ਆਉਣ ਵਾਲਾ ਹੱਥ। ਡੰਗਰ ਲੈ ਨੂੰ ਬੰਨ੍ਹ, ਬਸ ਦੋ ਰਹਿ ਗਈਆਂ ਨੇ, ਬੰਨ੍ਹ ਕੇ ਤੇ ਆਪਾਂ ਲਾਉਨੇ ਆਂ ਚਵਾਈ ਹੁਣ। ਲਓ ਜੀ, ਦੁੱਧ ਅਸੀਂ ਲਿਆ ਚੋ, ਦੁੱਧ ਹੀ ਜਿਹੜਾ ਹਲੇ ਦੁੱਧ ਹੀ ਮਿਲਣ ਡਿਆ।
ਢੱਕਣ ਕਿੱਥੇ ਚੱਲ ਲੈ ਗਏ? ਵੇਖ ਲਾ ਮੋਟੇ ਦੇ ਕੰਮ, ਢੱਕਣ ਲੈ ਗਏ।
ਢੱਕਣ ਕਿੱਥੇ ਲੈ ਗਏ?
ਉੱਤੇ ਰੱਖਿਆ ਸੀ ਮੈਂ।
ਢੱਕਣ, ਜ਼ਰਾ ਢੱਕਣ ਤੇਰੇ ਕੋਲ ਏ।
ਵਾਹ, ਮੱਖੀਆਂ ਸਾਰੀਆਂ ਵਿੱਚ ਮਾਮਾ ਵੜ ਗਈਆਂ।
ਚੌਧਰੀ, ਇਹ ਮੱਖੀਆਂ ਦਾ ਇਲਾਜ ਹੈਗਾ ਕੋਈ?
ਇੱਕ ਮੱਖੀ ਨਹੀਂ ਹੈਗੀ, ਉਹ ਸਾਰੀ ਵਿੱਚ।
ਇਹਨਾਂ ਦਾ ਇਲਾਜ ਨਹੀਂ ਹੈ ਕੋਈ, ਇਹ ਨਾ ਆਪਦੇ ਆਪ ਹੀ ਮਰਨਾ।
ਲੋ ਨਾ ਮਰਨੀ।
ਆਹੋ, ਇਹ ਲੋਵਾਂ ਚੱਲਣ ਗੀਆਂ, ਫੇਰ ਜਾ ਇਹਨਾਂ ਮਰਨਾ।
ਜਾ ਮੋਟਿਆ। ਕਸਮੇ ਇੱਕ ਮੱਖੀ ਨਹੀਂ ਹੈਗੀ, ਇਹਨੇ ਸਾਰਾ ਬੇੜਾ ਗਰਕ ਕਰਤਾ।
ਚਲੋ ਹੁਣ ਹੋ ਜਾਏਗੀ। ਫੈਨ ਦੀ ਸੁਣਾ, ਲੱਭਾ ਚੈਨਲ ਉਹਨੂੰ ਕਿ ਨਹੀਂ?
ਪਤਾ ਨਹੀਂ ਮੈਨੂੰ।
ਤੂੰ ਵੇਂਹਦਾ ਹੀ ਨਹੀਂ ਹੈਂ।
ਤੇਰੇ ਅੱਜ ਵੇਖੀ ਮੈਂ ਮੋਬਾਈਲ ਤੇ ਟਿਕਟੋਕ ਵੇਖਣਾ, ਆਏ ਵਲੌਗ ਉਹਦੇ ਅੱਗ ਲੱਗੀ ਤੇ।
ਆਹੋ।
ਅੱਗ ਲੱਗੀ ਤੇ ਆਈ ਸੀ।
ਵੀਡੀਓ ਜਿਹੜੀ ਉਹ ਛੱਤ ਬਣਾਈ ਸੀ ਮੈਂ ਉਹ?
ਅੱਗ ਲੱਗੀ ਤੇ ਆਹੋ ਆਈ।
ਆਹੋ, ਕੱਲ ਉੱਥੇ ਜਿਹੜੀ ਉਹ ਲੱਗੀ, ਉਹਦੀ ਬਣਾਈ ਮੈਂ।
ਤੇਰੇ ਵੱਡੇ ਦੀ।
ਵੀਡੀਓ ਤਾਂ ਭਾਈ ਟਿਕਟੋਕ ਤੇ ਰੋਜ਼ ਬਿਲਾ ਨਾਗਾ ਚਾਰ, ਕਮ ਸੇ ਕਮ ਚਾਰ ਵੀਡੀਓ ਸੁੱਟਦਾ ਮੈਂ ਰੋਜ਼। ਉਧਰ ਕੰਮ ਠੀਕ ਆ। ਹਾਂ, ਇੱਥੇ ਕਰਨੇ ਆ। ਕਿਉਂ ਓਏ? ਹੈਂ?
ਮੈਂ ਕਿਹਾ ਤੂੰ ਕੀ ਇੱਥੇ ਕਰਨਾ?
ਮੈਂ ਤਾਂ ਦੁੱਧ ਚੋ ਕੇ ਬੈਠਾ, ਤੂੰ ਕੀ ਕਰਕੇ ਬੈਠਾ?
ਮੈਂ ਵਿਹਲਾ।
ਮੈਂ ਵਿਹਲਾ। ਇਹ ਕੰਮ ਛੱਡੀਂ ਨਾ ਵਿਹਲੇ ਵਾਲਾ, ਠੀਕ ਹੈ ਨਾ? ਇਹ ਕੰਮ ਛੱਡੀਂ ਨਾ।
ਉਹ ਨਾ ਜਾ ਕਣਕ ਵਢਾ।
ਹਾਂ।
ਵਿਹਲਾ।
ਚੱਲ ਜੀ ਭਾਈ, ਜਾਓ ਤੁਸੀਂ ਵੀ ਤੇ ਅਸੀਂ ਵੀ ਚੱਲੀਏ ਆਵਦੇ ਕੰਮ ਤੇ। ਲਓ ਜੀ, ਚੱਲੇ ਆਂ ਪੱਠਿਆਂ ਨੂੰ। ਟਰੈਕਟਰ ਕੱਢ ਕੇ ਲਈ ਆਉਂਦੇ ਆ ਤੇ ਅਸੀਂ ਵੀ ਚੱਲੇ ਆਂ ਪੱਠਿਆਂ ਨੂੰ। ਆਹ ਨਾਲ ਛੋਟੇ ਛੋਟੇ ਬੱਚੇ। ਇਧਰ ਦੇਖੋ, ਇਧਰ ਵੇਖ ਐਮਨ, ਕਿੱਧਰ ਚੱਲੀ ਐ? ਕੇ ਚੱਲੀ ਐ? ਪੱਠਿਆਂ ਵੱਲੇ ਹੈਂ? ਚੱਲ ਆ ਜਾ, ਆ ਜਾ। ਲਓ ਜੀ, ਹੁਣ ਵੱਢ ਲੈਨੇ ਪੱਠੇ, ਟਾਈਮ ਨਾਲ ਚੱਲੀਏ। ਪਿੱਛੇ ਵੇਖ ਰਹੇ ਹੋਣੇ ਤੁਸੀਂ ਕਿ ਸੂਰਜ ਵੀ ਜਿਹੜਾ ਨਾ ਨੇੜੇ ਲੱਗਾ ਵੀ ਗਰੂਬ ਹੋਣ ਵਾਲਾ। ਹਾਂ ਜੀ, ਕਿਆ ਹੁਆ? ਚਲੀਏ? ਚੱਲ ਆ ਜਾ, ਚੱਲ। ਕੀ ਹੋਇਆ ਜੀ? ਪੱਠੇ ਵੱਢਣ ਦੇ ਸਾਨੂੰ ਹੁਣ। ਇੱਥੇ ਖਲੋ ਤੇ ਪੱਠੇ ਵੱਢ ਲਈਏ ਅਸੀਂ, ਠੀਕ ਹੈ ਨਾ? ਵਨ ਤੇ ਬਣਾ ਦੇਣਾ, ਫਿਰ ਵਿੱਚੋਂ ਕੱਢ ਲਾਂਗੇ। ਲਓ ਜੀ, ਪੱਠੇ ਅਸੀਂ ਲਏ ਆ ਵੱਢ, ਰੱਦ ਲਏ ਆ, ਸ਼ਾਮ ਦੀ ਅਜ਼ਾਨਾਂ ਵੀ ਹੋਣ ਲੱਗ ਪਈਆਂ। ਚੱਲਦੇ ਆਂ ਡੇਰੇ ਤੇ। ਚਲੋ, ਚਲੋ, ਚਲੋ। ਲਓ ਜੀ, ਮੱਝਾਂ ਛੱਡ ਲੈਨੇ ਆਂ, ਪਾਣੀ ਪੂਣੀ ਡਾਹੁਨੇ ਆਂ ਇਹਨਾਂ ਨੂੰ। ਇੱਕ ਸਾਨੂੰ ਆਹ ਸਾਡਾ ਝੋਟਾ ਬੜਾ ਤੰਗ ਕਰਦਾ ਯਾਰ। ਆ ਚੌਧਰੀ, ਹੋ ਜਾ ਸਾਈਡ ਤੇ। ਹੈਲੋ। ਹਾਂ, ਹਾਂ। ਇਹਨੂੰ ਕਰ ਲਈਏ ਅੰਦਰ ਪਾਣੀ ਲੈ। ਇਹ ਕੰਜਰ ਖਪਾਉਂਦਾ ਈ ਬੜਾ। ਆਹੋ। ਵੱਢ ਲਈ ਓ?
ਹਰ ਵਾਰੀ ਵੀਡੀਓ ਬਣਦੀ ਰਹਿੰਦੀ ਏ।
ਲੈ, ਸਾਰੀ ਦਿਹਾੜੀ ਇਹੋ ਈ ਕੰਮ ਹੈਗਾ ਆਪਾਂ ਨੂੰ ਭਾਈ, ਸਾਰੀ ਦਿਹਾੜੀ ਇਹੋ ਕੰਮ। ਹਾਂ। ਵੱਢ ਲਈ ਓ?
ਹਾਂ।
ਕਿੰਨੀ ਰਹਿ ਗਈ?
ਰਹਿ ਗਈ ਏ 2 ਕਨਾਲਾਂ।
ਬਸ? ਮਸ਼ੀਨ ਕਿੱਦਣ ਲਾਉਣੀ?
ਮਸ਼ੀਨ ਲਾਵਾਂਗੇ ਪਰਸੋਂ।
ਪਰਸੋਂ? ਚਲੋ, ਅੱਲਾ ਖੈਰ ਕਰੇ। ਲਓ ਜੀ, ਪਾਣੀ ਤਾਜ਼ਾ, ਨਹਾਉਂਦੀਆਂ ਨੇ। ਨਵ੍ਹਾ ਕੇ ਇਹਨਾਂ ਨੂੰ ਕਰਦੇ ਆਂ ਅੰਦਰ ਆਪਾਂ।
ਤੂੰ ਕੁੰਡਾ ਲਾ, ਤੂੰ ਕੁੰਡਾ ਲਾ, ਕੁੰਡਾ ਲਾ, ਕੁੰਡਾ ਲਾ, ਕੁੰਡਾ ਲਾ ਤੂੰ, ਚੱਲ ਬਾਹਰ ਆ ਜਾ ਫੇਰ। ਯਾਰ ਮੁਰਗਾ ਹੀ ਕਿਸੇ ਦਿਨ ਦੇ ਦੇ, ਹਲਾਲ ਕਰੀਏ ਇਹਨੂੰ। ਹਲਾਲ ਕਰੀਏ ਇਹਨੂੰ।
ਤੜਨਾ ਜਾ ਉਧਰ।
ਹੈਂ?
ਉਧਰ ਤੜਨਾ।
ਆਵਦੇ ਲਈ ਰੱਖ ਤੂੰ।
ਉਧਰ ਤੜਨਾ।
ਉਧਰ ਤੜਨਾ।
ਹਾਂ।
ਲੈ ਟੀਟੂ, ਇਹਦੇ ਕੋਲ ਲੈ ਲੈਣਾ ਮੁਰਗਾ, ਲੈ ਲਿਆ ਈ। ਚੱਲ ਇਹਨੂੰ ਕਰੀਏ ਸੁਬਹ, ਹੈਂ? ਸੁਬਹ ਕਰੀਏ, ਕੜਾਹੀ ਬਣਾਈਏ, ਹੈਂ? ਕੜਾਹੀ ਬਣਾਈਏ, ਹੈਂ? ਠੀਕ ਹੈ ਨਾ? ਹੁਣ ਪੱਕਾ ਹੋ ਗਿਆ, ਕੱਲ੍ਹ ਆਪਾਂ ਕੜਾਹੀ ਬਣਾਉਣੀ ਇਹਦੀ, ਹੈਂ? ਠੀਕ ਹੈ, ਚਲੋ। ਲਓ ਜੀ, ਮੁੰਡੇ ਨਾਲ ਮਜ਼ਾਕ ਕਰਨੇ ਆ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ, ਕਿਉਂਕਿ ਸ਼ਾਮ ਹੋ ਗਈ ਆ। ਤੇ ਇਨਸ਼ਾਅੱਲਾ ਆਪਦਾ ਬਹੁਤ ਸਾਰਾ ਰੱਖਿਓ ਖਿਆਲ ਤੇ ਕੱਲ੍ਹ ਮਿਲਦੇ ਆ ਇੱਕ ਨਵੇਂ ਵਲੌਗ 'ਚ।